ਜਿਹੜੇ ਜਿਹੜੇ ਲੋਕ ਸਵੇਰੇ ਸਵੇਰ ਉੱਠ ਕੇ ardas ਕਰਦੇ ਨੇ, ਉਹਨਾਂ ਦੇ ਘਰ ਵਿੱਚ ਬਹੁਤ ਖੁਸ਼ੀ ਰਹਿੰਦੀ, ਉਹਨਾਂ ਦੀ ਜ਼ਿੰਦਗੀ 'ਚ ਵੀ ਬਹੁਤ ਪੈਸਾ ਵੀ ਰਹਿੰਦਾ ਤੇ ਉਹ ਬੜੀ ਜ਼ਿੰਦਗੀ ਨੂੰ ਮਜ਼ੇ ਨਾਲ ਵੀ ਜਿਉਂਦੇ ਨੇ। ਉਹਨਾਂ ਦੇ ਘਰ 'ਚ ਬਿਮਾਰੀ ਵੀ ਬਹੁਤ ਘੱਟ ਆਉਂਦੀ ਆ। ਤੁਸੀਂ ਸਭ ਜਾਣਦੇ ਹੋ ਕਿ ਬਿਮਾਰੀਆਂ ਜਾਂ ਗਰੀਬੀ ਜਾਂ ਦੁੱਖ ਉਦੋਂ ਆਉਂਦੇ ਨੇ ਜਦੋਂ ਘਰ ਦੇ ਵਿੱਚ ਕੋਈ ਬਹੁਤ ਜ਼ਿਆਦਾ ਮੂੰਹ ਜ਼ੋਰ ਹੋ ਜਾਵੇ। ਤੇ ਕੁਝ ਲੋਕ ਤੁਹਾਡੇ ਵਰਗੇ ਸੱਜਣ ਇਹ ਕਹਿੰਦੇ ਕਿ ਜਦੋਂ ਸਵੇਰੇ ਅਸੀਂ ਉੱਠਦੇ ਹਾਂ, ਰੱਬ ਦਾ ਧੰਨਵਾਦ ਕਰਦੇ ਹਾਂ, ਉਦੋਂ ਸਾਨੂੰ ਰੱਬ ਦੇ ਕੋਲੋਂ ਇੱਕ ardas ਕਰਨੀ ਚਾਹੀਦੀ ਕਿ ਰੱਬ ਸੋਹਣਿਆ, ਸਾਨੂੰ ਚੰਗਾ ਬੋਲਣਾ ਬਖਸ਼ੀਂ, ਸਾਨੂੰ ਚੰਗਾ ਸੁਣਨਾ ਬਖਸ਼ੀਂ। ਕਿਉਂਕਿ ਜਦੋਂ ਬਹੁਤ ਸਾਰੇ ਘਰਾਂ ਦੇ ਵਿੱਚ ਲੜਾਈ ਦਾ ਕਾਰਨ ਕੀ ਆ ਕਿ ਕੁਝ ਲੋਕਾਂ ਦੇ ਪਰਿਵਾਰਕ ਮੈਂਬਰ ਇੰਜ ਦਾ ਬੋਲਦੇ ਨੇ, ਗਲਤ ਬੋਲਦੇ ਨੇ, ਜਿਹਦੇ ਕਾਰਨ ਘਰ ਵਿੱਚ ਜਿਹੜੀਆਂ ਖੁਸ਼ੀਆਂ ਨੇ ਇੱਕਦਮ ਦੌੜ ਜਾਂਦੀਆਂ ਨੇ, ਇੱਕਦਮ ਰੁੱਸ ਜਾਂਦੀਆਂ ਨੇ। ਚਾਹੇ ਉਹ ਕੋਈ ਵੀ ਪਰਿਵਾਰਕ ਮੈਂਬਰ ਹੋਵੇ, ਚਾਹੇ ਪਤੀ ਹੋਵੇ, ਚਾਹੇ ਪਤਨੀ ਹੋਵੇ, ਚਾਹੇ ਬੱਚੇ ਹੋਣ, ਚਾਹੇ ਭੈਣ ਭਰਾ ਹੋਣ, ਚਾਹੇ ਮਾਪੇ ਹੋਣ, ਚਾਹੇ ਕੋਈ ਵੀ ਹੋਵੇ। ਤੇ ਜਦੋਂ ਸਾਨੂੰ ਘਰ ਵਿੱਚ ਚੰਗਾ ਬੋਲਣਾ ਨਹੀਂ ਨਾ ਆਉਂਦਾ, ਤੇ ਫਿਰ ਘਰ ਵਿੱਚ ਖੁਸ਼ੀਆਂ ਨਹੀਂ ਰਹਿੰਦੀਆਂ। ਕਿਉਂਕਿ ਅਕਸਰ ਆਪਾਂ ਕੀ ਵੇਖਦੇ ਹਾਂ, ਕਈ ਵਾਰ ਆਪਾਂ ਪਰਿਵਾਰਾਂ 'ਚ ਸਾਰੇ ਇਕੱਠੇ ਬੈਠੇ ਹੁੰਦੇ ਹਾਂ ਤੇ ਕੋਈ ਨਾ ਕੋਈ ਇਹੋ ਜਿਹੀ ਸੜੀ ਗੱਲ ਕਰ ਦੇਵੇਗਾ। ਸੜੀ ਤੋਂ ਭਾਵ ਕਿ ਜਿਹੜੀ ਨਾ ਬਿਨਾਂ ਸੋਚੀ ਹੁੰਦੀ ਹੈ, ਨਾ ਵਿਚਾਰੀ ਹੁੰਦੀ ਕਿ ਉਹਦਾ ਮਤਲਬ ਕੀ ਆ, ਉਹਦੇ ਨਾਲ ਕੀ ਨਤੀਜੇ ਨਿਕਲਣਗੇ, ਤੇ ਉਹਦੇ ਨਾਲ ਸਾਰੇ ਦੇ ਸਾਰੇ ਘਰ ਦਾ ਮਾਹੌਲ ਜਿਹੜਾ ਇੱਕਦਮ ਖਰਾਬ ਹੋ ਜਾਂਦਾ। ਸਾਰੇ ਲੋਕ ਜਿਹੜੇ ਨੇ ਉੱਥੋਂ ਉੱਠ ਕੇ ਇੱਧਰ ਉੱਧਰ ਹੋ ਜਾਂਦੇ ਨੇ। ਮੈਂ ਸਮਝਦਾ ਹਰੇਕ ਪਤੀ ਪਤਨੀ ਵਿੱਚ, ਹਰੇਕ ਪਰਿਵਾਰਕ ਮੈਂਬਰ ਦੇ ਵਿੱਚ ਸਵੇਰੇ ਉੱਠ ਕੇ ardas ਕਰਨੀ ਚਾਹੀਦੀ ਕਿ ਰੱਬ ਸੋਹਣਿਆ, ਮੇਰੇ ਪਰਿਵਾਰ ਨੂੰ ਚੰਗਾ ਬੋਲਣਾ ਬਖਸ਼ੀਂ, ਚੰਗਾ ਸੁਣਨਾ ਬਖਸ਼ੀਂ। ਕਿਉਂਕਿ ਜਦੋਂ ਸਾਨੂੰ ਬੋਲਣਾ ਆ ਜਾਂਦਾ, ਸਾਨੂੰ ਚੰਗਾ ਸੁਣਨਾ ਆ ਜਾਂਦਾ ਨਾ, ਫਿਰ ਰੱਬ ਸਾਡੇ ਤੇ ਬਹੁਤ ਖੁਸ਼ ਹੁੰਦਾ। ਤੇ ਜਦੋਂ ਕਈ ਵਾਰ ਚੰਗਾ ਅਸੀਂ ਬੋਲਦੇ ਹਾਂ ਤੇ ਸਾਡੇ ਵਿਗੜੇ ਕੰਮ ਵੀ ਸਹੀ ਹੋ ਜਾਂਦੇ ਨੇ, ਸਾਡੇ ਵੱਡੇ ਤੋਂ ਵੱਡੇ ਮਸਲੇ ਵੀ ਹੱਲ ਹੋ ਜਾਂਦੇ ਨੇ। ਤੇ ਜਦੋਂ ਅਸੀਂ ਗਲਤ ਬੋਲਦੇ ਹਾਂ ਜਾਂ ਸਾਨੂੰ ਬੋਲਣ ਦਾ ਸਲੀਕਾ ਹੀ ਨਹੀਂ ਆਉਂਦਾ ਜਾਂ ਅਸੀਂ ਕੋਸ਼ਿਸ਼ ਹੀ ਨਹੀਂ ਕਰਦੇ, ਤਾਂ ਫਿਰ ਸਾਡੇ ਬਣੇ ਬਣਾਏ ਕੰਮ ਸਾਡੇ ਲਈ ਦੁੱਖਾਂ ਦਾ ਕਾਰਨ ਬਣਦੇ ਨੇ। ਤੇ ਦੁੱਖ ਵੀ ਉਹ ਇਵੇਂ ਦੇ ਹੁੰਦੇ ਨੇ ਕਿ ਉਹ ਘਰ ਵਿੱਚ ਰਹਿਣ ਨੂੰ ਜੀਅ ਨਹੀਂ ਕਰਦਾ। ਤੁਸੀਂ ਅਕਸਰ ਵੇਖਿਆ, ਕੁਝ ਕੁ ਲੋਕ ਹਰ ਵੇਲੇ ਇੱਦਾਂ ਦਾ ਬੋਲਦੇ ਨੇ ਪਰਿਵਾਰ ਦੇ ਵਿੱਚ, ਤੇ ਕਈਆਂ ਲੋਕਾਂ ਦਾ ਆਪਣੇ ਘਰ 'ਚ ਜਾਣ ਨੂੰ ਜੀਅ ਨਹੀਂ ਕਰਦਾ, ਘਰ 'ਚ ਰਹਿਣ ਨੂੰ ਜੀਅ ਨਹੀਂ ਕਰਦਾ। ਫਿਰ ਉਹਨਾਂ ਘਰਾਂ 'ਚ ਤਲਾਕ ਤੱਕ ਨੌਬਤਾਂ ਆ ਜਾਂਦੀਆਂ, ਘਰ ਵੰਡੇ ਜਾਂਦੇ ਨੇ, ਪਰ ਫਿਰ ਵੀ ਕਈ ਲੋਕ ਨਹੀਂ ਸੁਧਰਦੇ। ਮੈਂ ਸਮਝਦਾ ਕਿ ਹਰੇਕ ਇਨਸਾਨ ਨੂੰ ardas ਕਰਨੀ ਚਾਹੀਦੀ ਰੱਬ ਸੋਹਣੇ ਅਗਾੜੀ ਕਿ ਰੱਬ ਸੋਹਣਿਆ, ਮੈਨੂੰ ਤੇ ਮੇਰੇ ਪਰਿਵਾਰ ਨੂੰ ਚੰਗਾ ਬੋਲਣਾ ਬਖਸ਼ੀਂ, ਚੰਗਾ ਸੁਣਨਾ ਬਖਸ਼ੀਂ। ਕਿਉਂਕਿ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ, ਫਿਰ ਸਾਡੇ ਅੰਦਰ ਆਪਣੇ ਆਪ ਹੀ ਇੱਕ ਨਵੀਂ ਸ਼ਕਤੀ ਪੈਦਾ ਹੁੰਦੀ ਆ, ਜਿਹੜੀ ਸਾਨੂੰ ਚੰਗਾ ਇਨਸਾਨ ਬਣਾਉਣ ਦੇ ਵਿੱਚ ਸਹਾਇਕ ਹੁੰਦੀ ਆ। ਮੈਂ ਸਮਝਦਾ ਸਾਡੀ ਜ਼ਿੰਦਗੀ 'ਚ ਬੋਲਣ ਦਾ ਬਹੁਤ ਵੱਡਾ ਰੋਲ ਆ। ਅੱਜ ਜਿੰਨੇ ਵੀ ਝਗੜੇ ਪੈਦਾ ਹੋ ਰਹੇ, ਸਿਰਫ ਬੋਲਣ ਦੇ ਕਰਕੇ ਹੋ ਰਹੇ ਨੇ। ਜਿੰਨੇ ਚੰਗੇ ਕੰਮ ਹੋ ਰਹੇ ਨੇ, ਉਹ ਬੋਲਣ ਦੇ ਕਰਕੇ ਹੋ ਰਹੇ ਨੇ। ਸਾਨੂੰ ਬੋਲਣਾ ਜ਼ਰੂਰ ਸਿੱਖ ਲੈਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵੱਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।